ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੰਗਿਆਣਾ ਕਲਾਂ ਜਾਂ ਪੁਰਾਣਾ ਲੰਗਿਆਣਾ, ਬਾਘਾ ਪੁਰਾਣਾ ਤਹਿਸੀਲ ਤੇ ਮੋਗਾ ਜ਼ਿਲ੍ਹਾ ਇਹਨੂੰ ਪੈਂਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਪਹਿਲਾ ਪਿੰਡ ਲੰਗਿਆਣਾ ਨਵਾਂ ਆਉਂਦਾ ਤੇ ਬਿਲਕੁਲ ਉਹਦੇ ਨਾਲ ਸੰਨ 'ਚ ਇੱਕ ਮੰਡੀ ਆ, ਦਾਣਾ ਮੰਡੀ। ਉਦੋਂ ਬਾਅਦ 'ਚ ਲੰਗਿਆਣਾ ਕਲਾਂ ਜਾਂ ਪੁਰਾਣਾ ਲੰਗਿਆਣਾ ਜਿਹਨੂੰ ਕਹਿ ਦਿੰਦੇ, ਉਹ ਪਿੰਡ ਆ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਸਹਾਇਕ ਕਿੱਤੇ ਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦਾ, ਵੈਸੇ ਇਹਦਾ ਪ੍ਰੋਫੈਸ਼ਨ ਕੁਝ ਹੋਰ ਹੈ। ਵੀਡੀਓ ਪਹਿਲਾਂ ਵੀ ਬਣਾਈਆਂ ਕਿਉਂਕਿ ਇੱਕ ਅੱਧਾ ਨਗ ਸਾਲ ਬਾਅਦ, ਡੇਢ ਸਾਲ ਬਾਅਦ ਬਾਈ ਹੋਰੀ ਵੇਚ ਦਿੰਦੇ ਆ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਇੱਕ ਮੱਝ ਬਾਈ ਹੋਰਾਂ ਨੇ ਵਿਕਾਊ ਕੀਤੀ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹਨੂੰ ਪਸੰਦ ਆ ਜੂ ਉਹ ਵੀਰ ਆ ਕੇ ਤਸੱਲੀ ਕਰ ਸਕਦਾ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ 'ਚ ਹੀ ਦੱਸ ਦਿਆਂ ਦੋਸਤੋ, ਤੁਸੀਂ ਇਹਦੇ ਵਾਈਟ ਸਪੌਟ ਦੇਖ ਰਹੇ ਹੋਵੋਗੇ ਜਿਹੜੀ ਇਹਦੀ ਸਕਿਨ ਦੇ ਉੱਤੇ ਹੈ। ਜਿੰਨੇ ਕੁ ਮੈਨੂੰ ਸਮਝ ਹੈ ਜਾਂ ਮੈਨੂੰ ਪਤਾ, ਇਹ ਕਾਪਰ ਦੀ ਘਾਟ ਨਾਲ ਆਉਂਦੇ ਆ। ਸੋ ਬਾਕੀ ਤੁਸੀਂ ਜਿਹੜਾ ਇਹ ਚੀਜ਼ ਜੋ ਸਾਹਮਣੇ ਦਿਸਦੀ ਹੈ, ਵੈਸੇ ਤੁਸੀਂ ਦੇਖ ਵੀ ਲਈ ਹੈ ਤੇ ਦੱਸਣਾ ਇਹਦੇ ਸੰਬੰਧੀ ਫਰਜ਼ ਵੀ ਬਣਦਾ ਹੈ। ਸੋ ਆਓ ਡਿਟੇਲ ਪੁੱਛੀਏ, ਫਿਰ ਤੋਰਾਂਗੇ। ਜਿਹਨੂੰ ਚੰਗੀ ਲੱਗੂ ਉਹ ਵੀਰ ਆ ਕੇ ਤਸੱਲੀ ਕਰ ਸਕਦਾ। ਮਨਜੀਤ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮਨਜੀਤ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂ?
ਇਹ ਚੌਥਾ ਸੂਆ ਬਾਈ।
ਚੌਥਾ ਸੂਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ ਇਹ?
ਬਸ ਇਹਦੇ ਪੱਚੀ ਤਰੀਕ ਨੂੰ ਦਿਨ ਪੂਰੇ ਸੀ, ਬਸ ਅੱਜ ਸੂਪੇ ਕੱਲ ਸੂਪੇ ਤਿਆਰ ਹੀ ਹੈ।
ਮਤਲਬ ਦਿਨ ਪੂਰੇ ਆ, ਜਾਣੀ ਹੁਣ ਉੱਤੇ ਹੀ ਲਊਗੀ ਜਿਹੜੇ ਲਊਗੀ।
ਹਾਂਜੀ ਹਾਂਜੀ।
ਕੀ ਦੁੱਧ ਕਿੰਨਾ ਕੁ ਦੇ ਦਿੰਦੀ ਹੈ ਮਨਜੀਤ?
ਦੁੱਧ ਇਹਨੇ ਦਿੱਤਾ ਚੌਦਾਂ ਕਿਲੋ ਦਿੱਤਾ ਜੀ ਪਹਿਲੇ ਸੂਏ।
ਚੌਦਾਂ ਕਿਲੋ ਚੋਂਦੇ ਰਹੇ ਪਿਛਲੇ ਸੂਏ?
ਹਾਂਜੀ ਹਾਂਜੀ, ਨਾਰਮਲ ਖੁਰਾਕ ਤੇ।
ਠੀਕ ਹੈ। ਅੱਛਾ, ਕੀ ਇਹਦੀ ਡਿਮਾਂਡ ਕੀ ਰੱਖਦੇ ਹੋ ਮਨਜੀਤ?
ਇਹਦਾ ਡਿਮਾਂਡ ਪਚਾਨਵੇਂ ਹਜ਼ਾਰ ਮੁੱਲ ਕਰਦੇ ਹਾਂ।
ਪਚਾਨਵੇਂ ਹਜ਼ਾਰ।
ਹਾਂਜੀ ਬਾਈ।
ਠੀਕ ਹੈ। ਸੋ ਦੋਸਤੋ, ਡਿਮਾਂਡ ਪਚਾਨਵੇਂ ਹਜ਼ਾਰ ਦੀ ਹੈ, ਸੂਆ ਚੌਥਾ ਹੈ, ਦੁੱਧ ਬਾਈ ਕਹਿੰਦਾ ਵੀ ਚੌਦਾਂ ਕਿਲੋ ਵਾਂਗੂ ਚੋਇਆ ਨਾਰਮਲ ਸੇਵਾ ਤੇ। ਬਾਕੀ ਤੁਸੀਂ ਕਿੰਨਾ ਕੁ ਚੋਲੋਗੇ ਉਹ ਤੁਹਾਡੀ ਸਮਝ ਹੈ। ਸਿੰਗ ਕੁੰਡਿਆਂ ਦੀ ਹੈ, ਉਹ ਤੁਹਾਡੇ ਸਾਹਮਣੇ ਹੈ। ਢਾਂਚਾ ਚੰਗਾ ਦੋਸਤੋ, ਜਿਹੜੇ ਇਹਦੇ ਪੁੜਿਆਂ ਦੀ ਬਣਾਵਟ ਹੈ ਉਹ ਸੋਹਣੀ ਹੈ, ਚੌੜੇ ਪੁੜੇ ਆ ਉੱਤੋਂ। ਲੋ ਸੇਵਾ ਨਾਲ ਮੱਝ ਭਰੀ ਹੋਵੇ ਤਾਂ ਹੋਰ ਭਾਰੀ ਲੱਗੂਗੀ। ਹਵਾਨਾ ਕੇਰਾਂ ਐਵੇਂ ਤੁਰਦੀ ਤਾਂ ਵੀ ਜ਼ਰੂਰ ਜੱਜਮੈਂਟ ਕਰੋ, ਫਿਰ ਵੈਸੇ ਢਾਂਚਾ ਦਿਖਾਉਣ ਵਾਸਤੇ ਤੋਰ ਵੀ ਦਿਆਂਗੇ। ਮੱਝ ਥੋੜ੍ਹੀ ਜਿਹੀ ਉੱਪਰੇ ਬੰਦੇ ਤੋਂ ਡਰ ਜਾਂਦੀ ਹੈ ਜਦੋਂ ਆਪਾਂ ਤੋਰਦੇ ਹਾਂ, ਤਾਂ ਉਹਦੇ ਕਰਕੇ ਇੱਥੇ ਆਸੇ-ਪਾਸੇ ਜਾਂਦੀ ਦੇ ਹਵਾਨੇ ਨੂੰ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਤਾਂ ਕਿ ਆ ਕੇ ਜਦੋਂ ਤੁਸੀਂ ਦੇਖੋ ਤਾਂ ਪਸ਼ੂ ਉਵੇਂ ਦਾ ਹੀ ਲੱਗੇ ਜਿਵੇਂ ਦਾ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਸੋ ਆਪਾਂ ਤੋਰਦੇ ਵੀ ਹਾਂ, ਹੁਣ ਇਹਦਾ ਗੇੜਾ ਵੀ ਕਢਾਵਾਂਗੇ। ਥਣ 'ਚ ਕੋਈ ਪਸਮਾ ਨਹੀਂ ਹੈਗਾ ਹਜੇ, ਕਿਉਂਕਿ ਦਿਨ ਹਜੇ ਲਊਗੀ। ਬੇਸ਼ੱਕ ਦਿਨ ਪੂਰੇ ਹੋ ਗਏ ਆ, ਪਰ ਹੋ ਸਕਦਾ ਵੀ ਜਿਹੜੇ ਇਹ ਪੰਜ ਚਾਰ ਦਿਨ ਹੋਰ ਲੈ ਜੇ, ਕਿਉਂਕਿ ਮੱਝਾਂ ਜਾਂ ਗਾਵਾਂ ਜਿਹੜੀਆਂ ਉਹ ਦਸ ਮਹੀਨੇ ਜਾਂ ਗਾਵਾਂ ਨੌ ਮਹੀਨੇ ਪੂਰੇ ਕਰਕੇ ਉੱਤੇ ਦਿਨ ਲੈਂਦੀਆਂ ਹੁੰਦੀਆਂ। ਸੋ ਇਹਦਾ ਵੀ ਰੋਕੇ ਲੱਗਦਾ ਵੀ ਪੰਜ ਚਾਰ ਦਿਨ ਹਜੇ ਲੈ ਜੂਗੀ। ਹਵਾਨਾ ਹਜੇ ਇਹਨੇ ਢਿੱਲਾ ਛੱਡਿਆ ਹੋਇਆ, ਪਰ ਬਣਾਈ ਸੋਹਣਾ ਬੈਠੀ ਹੈ। ਸੋ ਮਨਜੀਤ ਭਾਈ ਤੋਰ ਦੇ ਇਹਨੂੰ। ਸੋ ਇੱਕ ਗੇੜਾ ਕਢਾਉਣੇ ਆ ਦੋਸਤੋ। ਵੈਸੇ ਹਵਾਨਾ ਤਾਂ ਲਗਭਗ ਕਲੀਅਰ ਤੁਹਾਨੂੰ ਇਹਦੀ ਜੱਜਮੈਂਟ ਹੋ ਗਈ ਹੋਣੀ ਹੈ। ਹਵਾ ਤੋਰਨਾ ਇੱਕ ਇਹਦੇ ਸਰੀਰਕ ਬਣਤਰ ਨੂੰ ਸਮਝਣ ਵਾਸਤੇ ਜ਼ਰੂਰੀ ਹੈ ਵੀ ਪਸ਼ੂ ਤੁਰਦਾ ਕਿਵੇਂ ਦਾ। ਸੋ ਵੈਸੇ ਇਹ ਤੁਹਾਨੂੰ ਮੈਂ ਮੱਝ ਜਿਹੜੀ ਉਹ ਦਿਖਾ ਹੀ ਚੁੱਕਾ।
ਬਹੁਤਾ ਡਰਦੀ ਵੀ ਨਹੀਂ ਗੀ। ਸੋ ਡਿਮਾਂਡ ਪਚਾਨਵੇਂ ਹਜ਼ਾਰ ਆ ਦੋਸਤੋ, ਮਾਨਤਾਨ ਬਾਈ ਕਹਿੰਦਾ ਵਿੱਚੋਂ ਕਰ ਦਿਆਂਗੇ ਥੋੜਾ ਬਹੁਤ। ਬਾਕੀ ਆ ਕੇ ਦੇਖੋ, ਜਿਹਨੂੰ ਜੱਚਦੀ ਹੈ ਉਹ ਵੀਰ ਤਸੱਲੀ ਕਰ ਸਕਦਾ। ਨੰਬਰ ਜਿਹੜਾ ਆਲਰੇਡੀ ਸਕਰੀਨ ਉੱਤੇ ਤੁਸੀਂ ਦੇਖ ਹੀ ਰਹੇ ਹੋ, ਫਲੈਸ਼ ਹੋਈ ਜਾਂਦਾ, ਇਸ ਨੰਬਰ ਤੇ ਕਾਲ ਕਰਨੀ ਹੈ। ਧੰਨਵਾਦ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ ਦੋਸਤੋ।